ਸਲੋਕ ਮਹੱਲਾ ਪੰਜਵਾ। ਪ੍ਰੇਮ ਪਟੋਲਾ ਤੈ ਸਹ ਦਿੱਤਾ ਢੱਕਣ ਕੋ ਪਤ ਮੇਰੀ। ਦਾਨਾ ਬੀਨਾ ਸਾਈ ਮੈਡਾ ਨਾਨਕ ਸਾਰ ਨਾ ਜਾਣਾ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਵੀਹ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਗੂਜਰੀ ਦੇ ਵਿੱਚ। ਵਾਰ ਦੀ ਅੱਠਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪ੍ਰੇਮ ਪਟੋਲਾ ਤੈ ਸਹਿ ਦਿੱਤਾ ਢੱਕਣ ਕੋ ਪਤ ਮੇਰੀ। ਦਾਨਾ ਬੀਨਾ ਸਾਈ ਮੈਡਾ ਨਾਨਕ ਸਾਰ ਨਾ ਜਾਣਾ ਤੇਰੀ। ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਹੇ ਖਸਮਾ ਤੂੰ ਮੈਨੂੰ ਪ੍ਰੇਮ ਰੂਪੀ ਪਟੋਲਾ ਅਰਥਾਤ ਰੇਸ਼ਮੀ ਕੱਪੜਾ ਦਿੱਤਾ। ਕਾਹਦੇ ਲਈ ਦਿੱਤਾ? ਢੱਕਣ ਕੂ ਪੱਤ ਮੇਰੀ, ਮੇਰੀ ਲਾਜ ਪੱਤ ਢੱਕਣ ਦੇ ਲਈ, ਮੇਰੇ ਪਰਦੇ ਕੱਜਣ ਦੇ ਲਈ ਮੈਨੂੰ ਪ੍ਰੇਮ ਰੂਪੀ ਪਟੋਲਾ ਦਿੱਤਾ। ਹੇ ਖਸਮ ਜੀ। ਮਹਾਰਾਜ ਕਹਿੰਦੇ ਦਾਨਾ ਬੀਨਾ ਸਾਈ ਮੈਡਾ ਨਾਨਕ ਸਾਰ ਨਾ ਜਾਣਾ ਤੇਰੀ। ਦਾਨਾ ਅਰਥਾਤ ਸਾਰਾ ਕੁਝ ਜਾਣਨ ਵਾਲਾ ਤੇ ਬੀਨਾ ਅਰਥਾਤ ਸਾਰਾ ਕੁਝ ਵੇਖਣ ਵਾਲਾ ਹੈ ਮੇਰਾ ਸਾਈਂ, ਮੇਰਾ ਮਾਲਕ ਜਾਂ ਸੁਆਮੀ। ਪਾਤਸ਼ਾਹ ਕਹਿੰਦੇ ਨਾਨਕ ਸਾਰ ਨਾ ਜਾਣਾ ਤੇਰੀ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੀ ਖਬਰਸਾਰ ਜਾਣ ਨਹੀਂ ਸਕਦੇ, ਤੁਸੀਂ ਅਪਰੰਪਾਰ ਜੇ, ਅਗਮ ਅਗੋਚਰ ਜੇ। ਮਹੱਲਾ ਪੰਜਵਾ। ਤੈਡਾ ਸਿਮਰਨ ਹਬ ਕਿਛ ਲੱਧਮ ਬਿਖਮ ਨ ਡਿਠਮ ਕੋਈ। ਜਿਸ ਪਤ ਰਖੈ ਸੱਚਾ ਸਾਹਿਬ ਨਾਨਕ ਮੇਟ ਨਾ ਸਕੈ ਕੋਈ। ਤੈਡਾ ਸਿਮਰਨ ਹਬ ਕਿਛ ਲੱਧਮ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਸਿਮਰਨ ਦੇ ਸਦਕਾ ਸਾਰਾ ਕੁਝ ਹੀ ਲੱਭ ਪੈਂਦਾ। ਔਰ ਵਿਖਮ ਨਾ ਡਿਠਮ ਕੋਈ, ਮੈਂ ਕੋਈ ਵੀ ਕਠਿਨਾਈ ਨਹੀਂ ਵੇਖੀ ਤੁਹਾਡੇ ਸਿਮਰਨ ਦੇ ਸਦਕਾ। ਮਹਾਰਾਜ ਕਹਿੰਦੇ ਜਿਸ ਪਤ ਰੱਖੈ ਸੱਚਾ ਸਾਹਿਬ, ਉਹ ਸੱਚਾ ਮਾਲਕ ਜਿਹਦੀ ਲਾਜ ਪਤ ਰੱਖੇ, ਜਿਹਦੇ ਪਰਦੇ ਕੱਜੇ, ਨਾਨਕ ਮੇਟ ਨਾ ਸਕੈ ਕੋਈ। ਤੇ ਫਿਰ ਮਹਾਰਾਜ ਕਹਿੰਦੇ ਕੋਈ ਵੀ ਉਸ ਗੁਰਮੁਖ ਗੁਰੂ ਪਿਆਰੇ ਦੀ ਪੱਤ ਲਾਜ ਮੇਟ ਨਹੀਂ ਸਕਦਾ ਜਿਹਦੀ ਪਾਤਸ਼ਾਹ ਜੀ ਲਾਜ ਪੱਤ ਰੱਖੇ। ਸੋ ਪੌੜੀ ਅੱਠਵੀਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ ਆਪਣੀ ਵਾਰ ਦੇ। ਪੌੜੀ ਹੋਵੈ ਸੁਖ ਘਣਾ ਦਈਏ ਧਿਆਇਐ, ਵੰਝਾ ਰੋਗਾ ਘਾਣ ਹਰ ਗੁਣ ਗਾਇਐ। ਹੋਵੈ ਸੁਖ ਘਣਾ ਦਈਏ ਧਿਆਇਐ। ਦਇਆ ਦੇ ਘਰ ਰੱਖਿਅਕ ਪਰਮੇਸ਼ਰ ਜੀ ਨੂੰ ਧਿਆਉਣੇ ਦੇ ਨਾਲ ਮਹਾਰਾਜ ਕਹਿੰਦੇ ਬਹੁਤ ਸੰਘਣੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਕਹਿੰਦੇ ਵੰਝੈ ਰੋਗਾ ਘਾਣ ਹਰ ਗੁਣ ਗਾਇਐ। ਜੇ ਹਰੀ ਜੀ ਦੇ ਗੁਣਾਂ ਦਾ ਗਾਇਨ ਕਰਨਾ ਕਰੀਏ ਨਾ, ਤੇ ਮਹਾਰਾਜ ਕਹਿੰਦੇ ਰੋਗਾਂ ਦਾ ਘਾਣ ਪੀੜਿਆ ਜਾਂਦਾ। ਘਾਣ ਭਾਈ ਜਿਵੇਂ ਕੋਹਲੂ ਦੇ ਵਿੱਚ ਪਾ ਕੇ ਸਰੋਂ ਦੀ ਘਾਣੀ ਪੀੜੀ ਜਾਂਦੀ ਹੈ ਨਾ, ਇਵੇਂ ਰੋਗਾਂ ਦਾ ਘਾਣ ਪੀੜਿਆ ਜਾਂਦਾ ਜੇ ਹਰੀ ਜੀ ਦੇ ਗੁਣਾਂ ਦਾ ਗਾਇਨ ਕਰਨਾ ਕਰੀਏ। ਕਹਿੰਦੇ ਅੰਦਰ ਵਰਤਾ ਠਾਂਡ ਪ੍ਰਭ ਚਿਤ ਆਇਆ। ਜੇ ਕਿਤੇ ਪ੍ਰਭੂ ਜੀ ਚੇਤੇ ਦੇ ਵਿੱਚ ਆ ਜਾਣ, ਸੁਆਮੀ ਜੀ ਚੇਤੇ ਦੇ ਵਿੱਚ ਆ ਜਾਣ, ਤੇ ਅੰਦਰ ਅੰਤਸ਼ਕਰਨ ਦੇ ਵਿੱਚ, ਹਿਰਦੇ ਦੇ ਵਿੱਚ ਮਹਾਰਾਜ ਕਹਿੰਦੇ ਠੰਡ ਵਰਤਦੀ ਹੈ, ਠੰਡ। ਕਹਿੰਦੇ ਪੂਰਨ ਹੋਵੈ ਆਸ ਨਾਏ ਮਨ ਵਸਾਇਐ। ਜੇਕਰ ਕਿਤੇ ਹਰੀ ਜੀ ਦਾ ਨਾਮ ਮਨ ਦੇ ਵਿੱਚ ਵਸਾਉਣਾ ਕਰ ਲਈਏ ਨਾ, ਤੇ ਮਹਾਰਾਜ ਕਹਿੰਦੇ ਸਾਰੀਆਂ ਆਸਾਂ ਹੀ ਪੂਰਨ ਹੋ ਜਾਂਦੀਆਂ ਨੇ ਭਾਈ। ਕਹਿੰਦੇ ਕੋਏ ਨਾ ਲੱਗਾ ਬਿਘਨ ਆਪ ਗਵਾਇਐ। ਜੇਕਰ ਕਿਤੇ ਆਪੇ ਚੋਂ ਆਪੇ ਨੂੰ ਗਵਾਉਣਾ ਕਰ ਦੇਵੀਏ, ਹੰਕਾਰ ਹਉਮੈ ਨੂੰ ਮਾਰ ਦੇਵੀਏ, ਤਾਂ ਮਹਾਰਾਜ ਕਹਿੰਦੇ ਕੋਏ ਨਾ ਲੱਗਾ ਬਿਘਨ, ਰਸਤੇ ਦੇ ਵਿੱਚ ਕੋਈ ਵੀ ਰੁਕਾਵਟ ਰੁਕਾਵਟ ਨਹੀਂ ਪੈਂਦੀ। ਕਹਿੰਦੇ ਗਿਆਨ ਪਦਾਰਥ ਮਤ ਗੁਰ ਤੇ ਪਾਇਐ। ਗਿਆਨ ਪਦਾਰਥ ਮਤ ਗੁਰ ਤੇ ਪਾਇਐ। ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਮੱਤ ਦੇ ਵਿੱਚ ਗਿਆਨ ਰੂਪੀ ਪਦਾਰਥ ਨੂੰ ਪਾ ਲਈਦਾ ਹੈ। ਕਹਿੰਦੇ ਤਿੰਨ ਪਾਏ ਸਭੇ ਥੋਕ ਜਿਸ ਆਪ ਦਿਵਾਇਐ। ਜਿਹਨੂੰ ਸਤਿਗੁਰੂ ਪਾਤਸ਼ਾਹ ਗੁਰ ਪਰਮੇਸ਼ਰ ਜੀ ਆਪ ਤਰੁੱਠ ਕੇ ਦਾਤ ਦਿਵਾਉਂਦੇ ਨੇ, ਉਹ ਦੁਨੀਆ ਦੇ ਸਾਰੇ ਥੋਕ ਅਰਥਾਤ ਪਦਾਰਥ ਪਾ ਲੈਂਦਾ ਹੈ ਪਾਤਸ਼ਾਹ ਦੇ ਦਰ ਤੋਂ ਭਾਈ। ਕਹਿੰਦੇ ਤੂੰ ਸਭਨਾ ਕਾ ਖਸਮ ਸਭ ਤੇਰੀ ਛਾਇਆ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਾਰੀ ਦੁਨੀਆ ਦਾ ਹੀ ਖਸਮ ਹੈ, ਸਭ ਤੇਰੀ ਛਾਇਆ ਤੇ ਸਾਰੀ ਖਲਕਤ ਤੇਰੀ ਛਤਰ ਛਾਇਆ ਦੇ ਵਿੱਚ ਹੈ, ਤੇਰੀ ਸ਼ਰਨ ਦੇ ਵਿੱਚ ਹੈ। ਸੋ ਅੱਗੋਂ ਨੌਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਪੰਜਵਾਂ। ਨਦੀ ਤਰੰਦੜੀ ਮੈਂਡਾ ਖੋਜ ਨ ਖੁੰਭੈ ਮੰਝ ਮੁਹੱਬਤ ਤੇਰੀ।
ਤਉ ਸਹ ਚਰਣੀ ਮੈਡਾ ਹੀਅੜਾ ਸੀਤਮ ਹਰਿ ਨਾਨਕ ਤੁਲਹਾ ਬੇੜੀ। ਨਦੀ ਤਰੰਦੜੀ ਮੈਡਾ ਖੋਜ ਨਾ ਖੁੰਭੈ, ਖੋਜ ਪੈਰ ਨੂੰ ਕਹਿੰਦੇ ਨੇ। ਸੰਸਾਰ ਰੂਪੀ ਨਦੀ ਨੂੰ ਤਰਦਿਆਂ ਹੋਇਆਂ ਮਹਾਰਾਜ ਕਹਿੰਦੇ ਮੇਰਾ ਮਨ ਰੂਪੀ ਪੈਰ ਮੋਹ ਰੂਪੀ ਚਿੱਕੜ ਦੇ ਵਿੱਚ ਖੁੱਭਦਾ ਨਹੀਂ। ਕਿਉਂ ਨਹੀਂ ਖੁੱਭਦਾ? ਕਹਿੰਦੇ ਮੰਝ ਮੁਹੱਬਤ ਤੇਰੀ, ਮੇਰੇ ਮਨ ਦੇ ਵਿੱਚ ਤੇਰੀ ਮੁਹੱਬਤ ਜੂ ਹੈ, ਤੇਰੀ ਪ੍ਰੀਤ ਜੂ ਹੈ, ਤੇਰਾ ਪ੍ਰੇਮ ਜੂ ਹੈ, ਪਿਆਰ ਜੂ ਹੈ। ਇਸੇ ਕਰਕੇ ਸੰਸਾਰ ਰੂਪੀ ਨਦੀ ਨੂੰ ਤਰਦਿਆਂ ਹੋਇਆਂ ਮੋਹ ਰੂਪੀ ਚਿੱਕੜ ਦੇ ਵਿੱਚ ਮਨ ਰੂਪੀ ਪੈਰ ਖੁੱਭਦਾ ਨਹੀਂ। ਕਹਿੰਦੇ ਤਉ ਸਹ ਚਰਣੀ ਮੈਡਾ ਹੀਅੜਾ ਸੀਤਮ ਹੇ ਖਸਮਾ ਹੇ ਸ਼ੈ, ਤੇਰੇ ਚਰਨਾਂ ਦੇ ਨਾਲ ਮੇਰਾ ਹਿਰਦਾ ਅਰਥਾਤ ਨਿਮਾਣਾ ਜਿਹਾ ਹੀੜਾ ਸੀਤਾ ਗਿਆ। ਕਹਿੰਦੇ ਹਰ ਨਾਨਕ ਤੁਲਹਾ ਬੇੜੀ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਉਹ ਹਰੀ ਜੀ ਜਾਂ ਹਰੀ ਜੀ ਦਾ ਨਾਮ ਸਾਡੇ ਲਈ ਤੁਲਹਾ ਅਰਥਾਤ ਨਦੀ ਨੂੰ ਪਾਰ ਕਰਨ ਦੇ ਲਈ ਲੱਕੜਾਂ ਔਰ ਕੱਖਾਂ ਦਾ ਬੰਨ੍ਹ ਕੇ ਬਣਾਇਆ ਹੋਇਆ ਗੱਠਾ ਜਾਂ ਫਿਰ ਬੇੜੀ ਹੈ। ਸੋ ਅੱਗੋਂ ਦੂਸਰੇ ਸ਼ਲੋਕ 'ਚ ਮਹਾਰਾਜ ਕਿਰਪਾ ਕਰਦੇ ਨੇ, ਮਹੱਲਾ ਪੰਜਵਾਂ। ਜਿਨ੍ਹਾਂ ਦਿਸੰਦੜਿਆ ਦੁਰਮਤ ਵੰਝੈ ਮਿੱਤਰ ਅਸਾਡੜੇ ਸੇਈ। ਹਉ ਢੂੰਢੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ। ਜਿਨ੍ਹਾਂ ਦਿਸੰਦੜਿਆ ਦੁਰਮਤ ਵੰਝੈ, ਜਿਨ੍ਹਾਂ ਦੇ ਦਰਸ਼ਨ ਕਰਦੇ ਆ, ਜਿਨ੍ਹਾਂ ਦੇ ਮੱਥੇ ਲੱਗਦੇ ਆ, ਜਿਨ੍ਹਾਂ ਦਾ ਦੀਦਾਰ ਕਰਦੇ ਆ, ਮਹਾਰਾਜ ਕਹਿੰਦੇ ਜਿਹੜੀ ਦੁਰਮਤ ਵੰਝੈ ਅਰਥਾਤ ਖੋਟੀ ਮੱਤ ਦੌੜ ਜਾਵੇ ਨਾ, ਮਿੱਤਰ ਅਸਾਡੜੇ ਸੇਈ, ਸਾਡੇ ਮਿੱਤਰ ਤਾਂ ਉਹ ਨੇ ਜਿਨ੍ਹਾਂ ਦਾ ਦੀਦਾਰ ਕਰਦੇ ਆ ਖੋਟੀ ਮੱਤ ਦੌੜ ਜਾਵੇ ਭਾਈ। ਪਰ ਮਹਾਰਾਜ ਕਹਿੰਦੇ ਬਾਹਲੇ ਨਹੀਂ ਉਹ ਜਗਤ ਦੇ ਵਿੱਚ। ਕਹਿੰਦੇ ਹਉ ਢੁੱਢੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ। ਹਉ ਢੁੱਢੇਂਦੀ ਜਗ ਸਬਾਇਆ, ਮੈਂ ਸਾਰੇ ਜਗਤ ਦੇ ਵਿੱਚੋਂ ਲੱਭਦੀ ਫਿਰਦੀ ਇਹੋ ਜਿਹੇ ਮਿੱਤਰਾਂ ਨੂੰ। ਜਨ ਨਾਨਕ ਵਿਰਲੇ ਕੇਈ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹੇ ਮਹਾਰਾਜ ਜੀ, ਉਹ ਵਿਰਲੇ ਵਿਰਲੇ ਨੇ, ਕੋਈ ਕੋਈ ਨੇ ਐਸੇ ਮਿੱਤਰ ਜਿਨ੍ਹਾਂ ਦਾ ਦੀਦਾਰ ਕਰਦਿਆਂ ਖੋਟੀ ਮੱਤ ਦੂਰ ਹੋ ਜਾਵੇ। ਸੋ ਅੱਗੋਂ ਪੌੜੀ ਨੌਵੀਂ ਪਾਤਸ਼ਾਹ ਜੀ ਦੀ ਵਾਰ ਦੀ ਪੌੜੀ। ਆਵੈ ਸਾਹਿਬ ਚਿੱਤ ਤੇਰਿਆ ਭਗਤਾ ਡਿਠਿਆ, ਮਨ ਕੀ ਕਟਿਆ ਮੈਲ ਸਾਧ ਸੰਗ ਉਠਿਆ। ਆਵੈ ਸਾਹਿਬ ਚਿੱਤ ਤੇਰਿਆ ਭਗਤਾ ਡਿਠਿਆ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਭਗਤਾਂ ਨੂੰ ਡਿਠਿਆਂ, ਤੇਰੇ ਭਗਤਾਂ ਦਾ ਦੀਦਾਰ ਕੀਤਿਆਂ ਮਾਲਕਾ ਤੂੰ ਸਾਡੇ ਚੇਤੇ ਦੇ ਵਿੱਚ ਆਉਂਦਾ ਹੈ। ਕਹਿੰਦੇ ਮਨ ਕੀ ਕਟਿਆ ਮੈਲ ਸਾਧ ਸੰਗ ਉਠਿਆ, ਜੇ ਸਾਧ ਸੰਗਤ ਦੇ ਦੁਆਰਾ ਤੂੰ ਸਾਡੇ ਮਨ ਦੇ ਵਿੱਚ ਵਸ ਜਾਵੇਂ ਤਾਂ ਸਾਡੇ ਮਨ ਤੋਂ ਵਿਕਾਰਾਂ ਦੀ ਮੈਲ ਕੱਟੀ ਜਾਂਦੀ ਹੈ। ਕਹਿੰਦੇ ਜਨਮ ਮਰਨ ਭਉ ਕੱਟਿਆ ਜਨ ਕਾ ਸ਼ਬਦ ਜਪ, ਬੰਧਨ ਖੋਲਨ ਸੰਤ ਦੂਤ ਸਭ ਜਾਹੇ ਛਪ।
ਜਨਮ ਮਰਨ ਭਉ ਕੱਟੀਐ, ਜੰਮਣ ਮਰਨ ਦਾ ਮਹਾਰਾਜ ਕਹਿੰਦੇ ਭਉ ਕੱਟਿਆ ਜਾਂਦਾ, ਡਰ ਲਹਿ ਜਾਂਦਾ। ਕਿਵੇਂ? ਜਨ ਕਾ ਸ਼ਬਦ ਜਪ, ਉਹਨਾਂ ਜਨਾਂ ਦਾ, ਉਹ ਭਗਤ ਜਨਾਂ ਦਾ ਮਹਾਰਾਜ ਕਹਿੰਦੇ ਸ਼ਬਦ ਜਪ ਕੇ ਨਾ ਜੰਮਣ ਮਰਨ ਦਾ ਭਉ ਕੱਟਿਆ ਜਾਂਦਾ ਭਾਈ। ਕਹਿੰਦਾ ਬੰਧਨ ਖੋਲਨ ਸੰਤ ਦੂਤ ਸਭ ਜਾਹੇ ਛਪ। ਤੇ ਮਨ ਤੋਂ ਮਹਾਰਾਜ ਕਹਿੰਦੇ ਵਿਕਾਰਾਂ ਰੂਪੀ ਬੰਧਨਾਂ ਨੂੰ ਸੰਤ ਜਨ ਖੋਲਣਾ ਕਰਦੇ ਹਨ। ਔਰ ਦੂਤ ਸਭ ਜਾਹੇ ਛਾਪ, ਤੇ ਸਾਰੇ ਜਿਹੜੇ ਜਮਾਂ ਦੇ ਦੂਤ ਨੇ ਉਹ ਭਾਈ ਛਾਪ ਜਾਂਦੇ ਨੇ, ਲੁਕ ਜਾਂਦੇ ਨੇ। ਕਹਿੰਦੇ ਤਿਸ ਸਿਉ ਲਾਏ ਨ ਰੰਗ ਜਿਸ ਦੀ ਸਭ ਧਾਰੀਆ, ਉੱਚੇ ਹੂੰ ਉੱਚਾ ਥਾਨ ਅਗਮ ਅਪਾਰੀਆ। ਤਿਸ ਸਿਉ ਲਾਏ ਨ ਰੰਗ ਜਿਸ ਦੀ ਸਭ ਧਾਰੀਆ, ਤੇ ਉਹਦੇ ਨਾਲ ਰੰਗ ਲਾਉਣਾ ਕਰਦੇ ਹਾਂ, ਪ੍ਰੇਮ ਲਾਉਣਾ ਕਰਦੇ ਹਾਂ। ਕਿਹਦੇ ਨਾਲ? ਜਿਸ ਦੀ ਸਭ ਧਾਰੀਆ, ਜਿਹੜੇ ਅਕਾਲ ਪੁਰਖ ਵਾਹਿਗੁਰੂ ਦੀ ਸਾਰੀ ਸ੍ਰਿਸ਼ਟੀ ਧਾਰਨ ਕੀਤੀ ਹੋਈ ਹੈ, ਉਹਦੇ ਨਾਲ ਰੰਗ ਲਾਉਣਾ ਕਰਦੇ ਹਾਂ, ਪ੍ਰੇਮ ਲਾਉਣਾ ਕਰਦੇ ਹਾਂ। ਕਹਿੰਦਾ ਉੱਚੇ ਹੂੰ ਉੱਚਾ ਥਾਨ ਅਗਮ ਅਪਾਰਿਆ, ਤੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਦਾ ਥਾਨ ਉੱਚਿਆਂ ਤੋਂ ਵੀ ਉੱਚਾ ਹੈ। ਅਗਮ ਅਪਾਰਿਆ, ਉਹ ਅਕਾਲ ਪੁਰਖ ਵਾਹਿਗੁਰੂ ਮਨ ਬੁੱਧੀ ਕਰਕੇ ਅਪਹੁੰਚ ਅਤੇ ਅਪਰੰਪਾਰ ਹੈ। ਕਹਿੰਦੇ ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ, ਜਾ ਆਪੈ ਹੋਏ ਦਿਆਲ ਤਾਂ ਭਗਤ ਸੰਗ ਪਾਈਐ। ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ, ਰਾਤ ਦਿਨ ਆਪਣੇ ਦੋਵੇਂ ਹੱਥ ਜੋੜ ਕੇ ਭਾਵ ਨਿਰਮਾਣ ਹੋ ਕੇ ਸਵਾਸ ਸਵਾਸ ਉਸ ਪਰਮੇਸ਼ਰ ਜੀ ਨੂੰ ਧਿਆਉਣਾ ਕਰੀਏ, ਚੇਤੇ ਕਰਨਾ ਕਰੀਏ। ਕਹਿੰਦੇ ਜਾ ਆਪੇ ਹੋਏ ਦਇਆਲ ਤਾਂ ਭਗਤ ਸੰਗ ਪਾਈਐ। ਤੇ ਜਦੋਂ ਕਿਤੇ ਆਪ ਹੀ ਮਹਾਰਾਜ ਆਪਣੀ ਮੌਜ ਦੇ ਮੁਤਾਬਕ ਦਿਆਲੂ ਕਿਰਪਾਲੂ ਹੁੰਦੇ ਨੇ, ਮਿਹਰਬਾਨ ਤਰਸਵਾਨ ਹੁੰਦੇ ਨੇ, ਤਾਂ ਮਹਾਰਾਜ ਕਹਿੰਦੇ ਤਾਂ ਭਗਤ ਸੰਗ ਪਾਈਐ, ਤਾਂ ਫਿਰ ਹਰੀ ਜੀ ਦੇ ਭਗਤਾਂ ਦਾ ਸੰਗ ਪਾਵੀਦਾ ਭਾਈ। ਸੋ ਅੱਗੋਂ ਦਸਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਪੰਜਵਾਂ। ਬਾਰ ਵਿਡਾਨੜਾ ਹੁਮਸ ਧੁੰਮਸ ਕੂਕਾ ਪਈਆ ਰਾਹੀ, ਤਉ ਸਹਸੈ ਤੇ ਲਗੜੀ ਡੋਰੀ ਨਾਨਕ ਅਨੰਦ ਸੈਤੀ ਮਨ ਗਾਹੀ। ਬਾਰ ਵਿਡਾਨੜਾ ਹੁਮਸ ਧੁੰਮਸ, ਅਰਥਾਤ ਕਿ ਪਰਲੋਕ ਦੇ ਪੰਧ ਰੂਪੀ ਬੇਗਾਨੀ ਜੂਹ ਦੇ ਵਿੱਚ ਨਾ ਹੁਮਸ ਧੁੰਮਸ, ਹੁਮਸ ਕਹਿੰਦੇ ਨੇ ਘਾਹ ਨੂੰ, ਹੁੱਸੜ ਨੂੰ, ਗਰਮੀ ਨੂੰ, ਤੇ ਧੁੰਮਸ ਕਹਿੰਦੇ ਨੇ ਸ਼ੋਰ ਸ਼ਰਾਬੇ ਨੂੰ। ਬੜਾ ਹੁੰਮ ਲੱਗਾ ਹੋਇਆ ਭਾਈ, ਬੜੀ ਗਰਮੀ, ਬੜੀ ਤਪਸ਼ ਹੈ ਤੇ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਹੈ ਪਰਲੋਕ ਦੇ ਪੰਧ ਜਦੋਂ ਸਰੀਰ ਨੂੰ ਛੱਡ ਕੇ ਰੂਹ ਜਾਂਦੀ ਹੈ। ਮਹਾਰਾਜ ਕਹਿੰਦੇ ਕੂਕਾਂ ਪਈਆਂ ਰਾਹੀ, ਤੇ ਰਾਹ ਦੇ ਵਿੱਚ ਪਿੰਡ ਦੇ ਵਿੱਚ ਮਹਾਰਾਜ ਕਹਿੰਦੇ ਬਹੁਤ ਚੀਕਾਂ ਚਾਂਗਰਾਂ ਵੱਜ ਰਹੀਆਂ ਨੇ ਰੂਹਾਂ ਦੀਆਂ।
ਕਹਿੰਦੇ ਤਉ ਸਹਿ ਸੇਤੀ ਲਗੜੀ ਡੋਰੀ, ਨਾਨਕ ਅਨੰਦ ਸੇਤੀ ਬਨ ਗਾਹੀ। ਤਉ ਸ਼ਾਹ ਸੇਤੀ ਲੱਗੜੀ ਡੋਰੀ ਤੇ ਖਸਮਾ, ਸਾਡੀ ਡੋਰੀ ਸਾਡੀ ਲਿਵ ਤਾਂ ਤੇਰੇ ਚਰਨਾਂ ਦੇ ਨਾਲ ਲੱਗੀ ਹੋਈ ਹੈ, ਸੋ ਸਾਨੂੰ ਪਰਲੋਕ ਦੇ ਪੰਧ ਦਾ ਕੋਈ ਖੌਫ ਨਹੀਂ। ਨਾਨਕ ਅਨੰਦ ਸੇਤੀ ਬਨ ਗਾਹੀ। ਪੰਜਵੇਂ ਨਾਨਕ ਕਹਿੰਦੇ ਅਸੀਂ ਤੇ ਆਨੰਦਾਂ ਦੇ ਨਾਲ ਉਹ ਪਰਲੋਕ ਦੇ ਪੰਧ ਰੂਪੀ ਬਣ ਨੂੰ, ਡਰਾਉਣੇ ਜੰਗਲ ਨੂੰ ਗਾਹੁਣਾ ਕਰਦੇ ਹਾਂ, ਸੈਰਾਂ ਕਰਨੀਆਂ ਕਰਦੇ ਹਾਂ। ਅੱਗੋਂ ਦੂਸਰਾ ਸ਼ਲੋਕ ਦਸਵੀਂ ਪੌੜੀ ਦੇ ਨਾਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਮਹੱਲਾ ਪੰਜਵਾਂ। ਸੱਚੇ ਬੈਸਕ ਤਿਨਾ ਸੰਗ ਜਿਨ ਸੰਗ ਜਪਿਆ ਨਾਉ, ਤਿਨ ਸੰਗ ਸੰਗ ਨ ਕੀਚਈ ਨਾਨਕ ਜਿਨਾ ਆਪਣਾ ਸੁਆਉ। ਸੱਚੀ ਬੈਸਕ ਤਿਨਾ ਸੰਗ, ਸੱਚੀ ਬੈਠਕ ਮਹਾਰਾਜ ਕਹਿੰਦੇ ਉਹਨਾਂ ਦੇ ਨਾਲ ਹੀ ਹੁੰਦੀ ਹੈ। ਸੱਚੀ ਬਹਿਣੀ ਉੱਠਣੀ, ਸੱਚੀ ਸੰਗਤ ਉਹਨਾਂ ਦੇ ਨਾਲ ਹੀ ਹੁੰਦੀ ਹੈ। ਕਿਹਨਾਂ ਦੇ ਨਾਲ? ਜਿਨ ਸੰਗ ਜਪੀਆ ਨਾਉ, ਜਿਨ੍ਹਾਂ ਦਾ ਸੰਗ ਕੀਤਿਆਂ ਮਹਾਰਾਜ ਕਹਿੰਦੇ ਪਰਮੇਸ਼ਰ ਜੀ ਦੇ ਨਾਮ ਨੂੰ ਜਪੀਦਾ, ਸੱਚੀ ਬੈਠਕ ਤੇ ਉਹਨਾਂ ਨਾਲ ਹੀ ਹੁੰਦੀ ਹੈ ਭਾਈ। ਕਹਿੰਦੇ ਤਿੰਨ ਸੰਗ ਸੰਗ ਨ ਕੀਚਈ ਨਾਨਕ ਜਿਨਾ ਆਪਣਾ ਸੁਆਉ। ਤਿੰਨ ਸੰਗ ਸੰਗ ਨਾ ਕੀਚਈ, ਉਹਨਾਂ ਦੇ ਨਾਲ ਕਦੇ ਵੀ ਸੰਗ ਨਾ ਕਰਿਓ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਕਿਹਨਾਂ ਦੇ ਨਾਲ? ਨਾਨਕ ਜਿਨ੍ਹਾਂ ਆਪਣਾ ਸੁਆਓ, ਜਿਨ੍ਹਾਂ ਦੇ ਅੰਦਰ ਆਪਣਾ ਸਵਾਰਥ ਹੁੰਦਾ ਨਾ, ਕੋਈ ਮਨੋਰਥ ਪ੍ਰਯੋਜਨ ਹੁੰਦਾ, ਜਿਹੜਾ ਖੁਦਗਰਜ ਨੇ, ਮਹਾਰਾਜ ਕਹਿੰਦੇ ਉਹਨਾਂ ਦਾ ਕਦੇ ਵੀ ਸੰਗ ਨਾ ਕਰਿਓ। ਜਿਵੇਂ ਸੰਸਕ੍ਰਿਤੀ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਖਬਰਦਾਰ ਕਰਦੇ ਨੇ ਨਾ ਸਿੱਖਾਂ ਨੂੰ, ਕਹਿੰਦੇ ਲੋਭੀ ਕਾ ਵਿਸਾਹੋ ਨਾ ਕੀਚੈ ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੋਹੈ ਜਿੱਥੈ ਹੱਥ ਨਾ ਪਾਏ। ਕਦੇ ਵੀ ਲੋਭੀ ਦਾ ਵਿਸਾਹ ਨਾ ਕਰਿਓ, ਯਕੀਨ ਨਾ ਕਰਿਓ, ਭਰੋਸਾ ਨਾ ਕਰਿਓ। ਮਹਾਰਾਜ ਕਹਿੰਦੇ ਜਿੱਥੋਂ ਤਾਈਂ ਵਾਹ ਲੱਗਦੀ ਹੈ, ਉਹਨੇ ਧੋਖਾ ਹੀ ਤੁਹਾਨੂੰ ਉੱਥੇ ਦੇਣਾ ਜਿੱਥੇ ਤੁਹਾਡਾ ਨਾਂ ਵੀ ਨਾ ਅੜਦਾ ਹੋਇਆ। ਸੋ ਮਹਾਰਾਜ ਕਹਿੰਦੇ ਕਦੇ ਵੀ ਉਹਨਾਂ ਦਾ ਸੰਗ ਨਾ ਕਰਿਓ ਜਿਨ੍ਹਾਂ ਦੇ ਅੰਦਰ ਆਪਣਾ ਕੋਈ ਸਵਾਰਥ ਹੈ, ਮਨੋਰਥ ਹੈ ਭਾਈ। ਸੋ ਅੱਗੋਂ ਦਸਵੀਂ ਪੌੜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਦੀ ਪੌੜੀ। ਸਾ ਵੇਲਾ ਪਰਵਾਣਾ ਜਿਤ ਸਤਿਗੁਰ ਭੇਟਿਆ, ਹੋਆ ਸਾਧੂ ਸੰਗ ਫਿਰ ਦੂਖ ਨ ਤੇਟਿਆ। ਸਾ ਵੇਲਾ ਪਰਵਾਣ ਜਿਤ ਸਤਿਗੁਰ ਭੇਟਿਆ, ਕੇਵਲ ਤੇ ਕੇਵਲ ਉਹੀ ਵੇਲਾ ਪਾਤਸ਼ਾਹ ਜੀ ਨੂੰ ਪਰਵਾਨ ਹੈ, ਕਬੂਲ ਹੈ। ਕਿਹੜਾ ਵੇਲਾ? ਜਿਤ ਸਤਿਗੁਰ ਭੇਟਿਆ, ਜਿਹੜੇ ਵੇਲੇ ਜਿਹੜੀ ਘੜੀ ਮਹਾਰਾਜ ਕਹਿੰਦੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਮਿਲਣਾ ਕਰੀਏ ਨਾ, ਉਹੀ ਵੇਲਾ ਪਾਤਸ਼ਾਹ ਨੂੰ ਪ੍ਰਵਾਨ ਹੁੰਦਾ ਹੈ। ਕਹਿੰਦੇ ਹੋਵਾ ਸਾਧੂ ਸੰਗ ਫਿਰ ਦੁੱਖ ਨਾ ਤੇਟਿਆ। ਤੇ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦਾ ਸਾਧੂਆਂ ਦੇ ਨਾਲ ਸੰਗ ਹੋਇਆ ਨਾ, ਮਿਲਾਪ ਹੋਇਆ, ਫਿਰ ਦੁੱਖ ਨਾ ਤੇਟਿਆ। ਤੇ ਫਿਰ ਮਹਾਰਾਜ ਕਹਿੰਦੇ ਉਹ ਦੁੱਖਾਂ ਦੇ ਤੇਟੇ ਨਹੀਂ ਚੜ੍ਹਦੇ, ਭਾਵ ਟੇਟੇ ਨਹੀਂ ਚੜ੍ਹਦੇ, ਭੇਮਸੇ 'ਚ ਨਹੀਂ ਆਉਂਦੇ, ਦੁੱਖਾਂ ਦੇ ਧੋਖੇ ਦੁਆਰਾ ਠੱਗੇ ਨਹੀਂ ਜਾਂਦੇ। ਕਹਿੰਦੇ ਪਾਇਆ ਨਿਹਚਲ ਥਾਨ ਫਿਰ ਗਰਭ ਨਾ ਲੇਟਿਆ।
ਤੇ ਉਹ ਗੁਰਮੁਖ ਗੁਰੂ ਪਿਆਰੇ ਨਿਹਚਲ ਥਾਨ, ਅਡੋਲ ਥਾਨ ਪਾਉਂਦੇ ਨੇ, ਅਡੋਲ ਅਵਸਥਾ ਪਾਉਂਦੇ ਨੇ। ਫਿਰ ਗਰਭ ਨਾ ਲੇਟਿਆ ਤੇ ਫਿਰ ਦੁਬਾਰਾ ਦੁਬਾਰਾ ਉਹ ਗਰਭ ਜੋਨੀਆਂ ਦੇ ਵਿੱਚ ਲੇਟਦੇ ਨਹੀਂ। ਕਹਿੰਦੇ ਨਦਰੀ ਆਇਆ ਇੱਕ ਸਗਲ ਬ੍ਰਹਮ ਮੇਟਿਆ, ਤੇ ਉਹਨਾਂ ਨੂੰ ਸਾਰੇ ਪਸਾਰੇ ਦੇ ਵਿੱਚੋਂ ਕੇਵਲ ਤੇ ਕੇਵਲ ਇੱਕ ਹੀ ਇੱਕ ਨਜ਼ਰੀ ਆਉਂਦਾ ਹੈ। ਸਗਲ ਬ੍ਰਹਮ ਮੇਟਿਆ, ਸਾਰੇ ਬੰਨੇ ਬ੍ਰਹਮ ਹੀ ਬ੍ਰਹਮ ਉਹਨਾਂ ਨੂੰ ਨਜ਼ਰੀ ਆਉਂਦਾ ਹੈ ਭਾਈ। ਕਹਿੰਦੇ ਤਤ ਗਿਆਨ ਲਾਏ ਧਿਆਨ ਦ੍ਰਿਸ਼ਟ ਸਮੇਟਿਆ। ਤਤ ਗਿਆਨ ਲਾਏ ਧਿਆਨ, ਉਹਨਾਂ ਨੂੰ ਤਤ ਗਿਆਨ ਦੀ ਪ੍ਰਾਪਤੀ ਹੁੰਦੀ, ਬ੍ਰਹਮ ਗਿਆਨ ਦੀ। ਅਤੇ ਪਾਤਸ਼ਾਹ ਜੀ ਦੇ ਚਰਨਾਂ 'ਚ ਧਿਆਨ ਜੋੜਨਾ ਕਰਦੇ ਨੇ, ਉਹ ਸੁਰਤੀ ਲਾਉਣੀ ਕਰਦੇ ਹਨ। ਦ੍ਰਿਸ਼ਟ ਸਮੇਟਿਆ, ਆਪਣੀ ਦ੍ਰਿਸ਼ਟੀ ਨੂੰ ਸਾਰੇ ਪਾਸਿਆਂ ਤੋਂ ਸਮੇਟ ਕੇ ਮਹਾਰਾਜ ਦੇ ਚਰਨਾਂ ਤੇ ਕੇਂਦਰਿਤ ਕਰ ਲੈਂਦੇ ਹਨ। ਕਹਿੰਦੇ ਸਭੋ ਜਪਿਆ ਜਾਪ ਜੈ ਮੁਖੋਂ ਬੋਲੇਟਿਆ। ਉਹ ਜੋ ਵੀ ਮੂੰਹੋਂ ਬੋਲਦੇ ਨੇ ਸਭ ਹਰੀ ਦਾ ਜਾਪ ਹੀ ਜਾਪ ਹੋ ਨਿਬੜਦਾ। ਜੋ ਵੀ ਬੋਲਦੇ ਨੇ, ਜਿਹਨੇ ਅੰਤਰ ਪ੍ਰੀਤ ਪਿਰਨ ਕੀ ਜਿਉ ਬੋਲਣ ਤੇ ਵੈ ਸੁਹਾਨਾ। ਜਿਨ੍ਹਾਂ ਦੇ ਅੰਦਰ ਪਿਆਰੇ ਦੀ ਪ੍ਰੀਤ ਹੁੰਦੀ ਆ, ਜੋ ਵੀ ਬੋਲਦੇ ਨੇ ਸੋ ਮਹਾਰਾਜ ਕਹਿੰਦੇ ਫੱਬਦੇ ਨੇ, ਸੋਹਣੇ ਲੱਗਦੇ ਨੇ, ਹਰੀ ਦਾ ਜਾਪ ਹੀ ਹੁੰਦਾ। ਕਹਿੰਦੇ ਹੁਕਮੇ ਬੁੱਝ ਨਿਹਾਲ ਸੁਖ ਸੁਖੇਟਿਆ। ਹਰੀ ਜੀ ਦੇ ਹੁਕਮ ਨੂੰ ਬੁੱਝ ਕੇ ਨਿਹਾਲ ਹੋ ਜਾਂਦੇ ਨੇ, ਦੁੱਖਾਂ ਤੋਂ ਰਹਿਤ ਹੋ ਜਾਂਦੇ ਨੇ। ਸੁੱਖ ਸੁਖੇਟਿਆ, ਉਹ ਸੁੱਖਾਂ ਹੀ ਸੁੱਖਾਂ ਨੂੰ ਭੋਗਣਾ ਕਰਦੇ ਨੇ, ਸੁੱਖਾਂ ਹੀ ਸੁੱਖਾਂ ਨੂੰ। ਕਹਿੰਦੇ ਪਰਖ ਖਜ਼ਾਨੇ ਪਾਏ ਸੇ ਬਹੁੜ ਨਾ ਖੋਟਿਆ। ਤੇ ਜਿਨ੍ਹਾਂ ਨੂੰ ਇੱਕ ਵਾਰੀ ਹਰੀ ਜੀ ਪਰਖ ਕੇ ਆਪਣੇ ਖਜ਼ਾਨੇ 'ਚ ਪਾ ਲੈਂਦੇ ਨੇ, ਸੇ ਬਹੁੜ ਨਾ ਖੋਟਿਆ, ਤੇ ਫਿਰ ਦੁਬਾਰਾ ਉਹ ਖੋਟੇ ਸਾਬਤ ਨਹੀਂ ਹੁੰਦੇ, ਖਰੇ ਹੀ ਰਹਿੰਦੇ ਨੇ। ਕਹਿੰਦਾ ਹੁਕਮੈ ਬੁੱਝ ਨਿਹਾਲ ਸੁਖ ਸੁਖੇਟਿਆ, ਪਰਖ ਖਜ਼ਾਨੇ ਪਾਏ ਸੇ ਬਹੁੜ ਨਾ ਖੋਟਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।